ਤੁਹਾਡਾ ਜਿਹੜਾ ਧਾਰਮਿਕ ਗੀਤ ਆ, ਸਦਾ ਬਹਾਰ ਅਮਰ ਗੀਤ ਧੰਨ ਧੰਨ ਬਾਬਾ ਬੁੱਢਾ ਜੀ, ਉਹ ਚਮਕੀਲਾ ਤੇ ਬੀਬਾ ਅਮਰਜੋਤ ਹੋਰਾਂ ਨੇ ਗਾਇਆ।
ਜੀ ਜੀ ਹਾਂਜੀ ਹਾਂਜੀ।
ਉਹ ਕਿਵੇਂ ਸਬੱਬ ਬਣਿਆ ਸੀ ਅਮਰ ਸਿੰਘ ਚਮਕੀਲਾ ਹੋਰਾਂ ਦੇ?
ਉਹ ਸਬੱਬ ਬਣਿਆ ਜੀ ਕਿ ਮੈਂ ਨਾ ਸਿੰਦਰ ਸ਼ਿੰਦਾ ਜੀ ਕੋਲ ਕੰਮ ਕਰਦਾ ਸੀ ਦਫ਼ਤਰ।
ਅੱਛਾ ਜੀ,
ਅਸੀਂ ਉੱਤੇ ਘੱਟ ਰਹਿੰਦੇ ਸੀ, ਥੱਲੇ ਜ਼ਿਆਦਾ ਸੀ ਸੜਕ ਦੇ, ਰੋਡ 'ਤੇ ਰੋਡ 'ਤੇ ਚਮਕੀਲਾ ਸਾਹਿਬ ਦਾ ਦਫ਼ਤਰ ਸੀ।
ਠੀਕ ਹੈ ਜੀ,
ਠੀਕ ਹੈ ਜੀ।
ਠੀਕ ਹੈ ਜੀ,
ਉਹ ਸਵੇਰੇ ਜਾਂਦੇ ਵੀ ਸਾਨੂੰ ਮਿਲਦੇ ਸੀ ਨੌ ਵਜੇ, ਜੋ ਚਾਰ ਵਜੇ ਆਉਂਦੇ ਸੀ ਤਾਂ ਵੀ ਮਿਲਦੇ ਸੀ।
ਹਾਂਜੀ, ਠੀਕ ਹੈ ਜੀ,
ਇਹ ਦੋ ਖਾੜਿਆ ਸੱਤ ਵਜੇ ਆ ਜਾਂਦੇ ਸੀ,
ਠੀਕ ਹੈ ਜੀ,
ਠੀਕ ਹੈ ਜੀ।
ਮਿਲਦੇ ਸੀ। ਵਧੀਆ ਸੁਭਾਅ ਸੀ, ਬੈਠਦੇ ਉਹਦੇ ਗਲਾਸੀ ਜੰਕਸ਼ਨ ਵੀ ਚੱਲਦਾ ਸੀ।
ਬਿਲਕੁਲ,
ਠੀਕ ਹੈ ਜੀ।
ਅੱਛਾ, ਇਹ ਆ ਕਿ ਉਹ ਰਿਕਾਰਡਿੰਗ ਆ ਗਈ, ਅਹੂਜਾ ਸਾਹਿਬ ਦੇ ਫੋਨ ਆ ਗਿਆ, ਕਹਿੰਦੇ ਵੀ ਧਾਰਮਿਕ ਗੀਤ ਇਕੱਠੇ ਕਰੋ।
ਹਾਂਜੀ
ਚਲੋ ਉਹਨਾਂ ਸੀਬੀਆ ਸਾਹਿਬ ਦੇ ਇਕੱਠੇ ਕੀਤੇ, ਹੋਰ ਗੀਤ ਇਕੱਠੇ ਕੀਤੇ।
ਹਾਂਜੀ।
ਕਹਿੰਦੇ ਸੇਵਾ ਸਿੰਘ ਐਂ ਕਰ, ਕੋਈ ਬਾਬਾ ਬੁੱਢਾ ਜੀ ਬਾਰੇ ਕਿਸੇ ਨੇ ਨਹੀਂ ਲਿਖਿਆ ਅੱਜ ਤੱਕ।
ਇਹ ਅਹੂਜਾ ਸਾਹਿਬ ਨੇ ਕਿਹਾ ਤੁਹਾਨੂੰ?
ਨਹੀਂ, ਚਮਕੀਲਾ ਜੀ
ਵਾਹ।
ਅੱਛਾ, ਚਮਕੀਲਾ ਜੀ ਨੇ,
ਨੇ। ਹਾਂ, ਸ਼ਾਇਦ ਉਹਨਾਂ ਨੂੰ ਅਹੂਜਾ ਸਾਹਿਬ ਨੇ ਕਿਹਾ ਹੋਵੇ।
ਠੀਕ ਹੈ ਜੀ,
ਮੈਨੂੰ ਕਹਿੰਦੇ ਵੀ ਪਰਸੋਂ ਚੌਥੇ ਮੈਂ ਜਾਣਾ ਦਿੱਲੀ, ਕਿ ਵੀ ਬਾਬਾ ਬੁੱਢਾ ਜੀ ਬਾਰੇ ਕਿਸੇ ਨੇ ਨਹੀਂ ਲਿਖਿਆ ਹੈਗਾ, ਕਿ ਤੁਸੀਂ ਕੋਸ਼ਿਸ਼ ਕਰਕੇ ਦੇਖੋ।
ਹਾਂਜੀ। ਮੇਰਾ ਖਿਆਲ ਇਹ ਬਾਬਾ ਬੁੱਢਾ ਜੀ ਦੇ ਧਾਰਮਿਕ ਗੀਤ ਜਿਹੜਾ ਪੰਜਾਬੀ ਗਾਇਕਾਂ ਦੇ ਵਿੱਚੋਂ ਇਹ ਤੁਹਾਡਾ ਪਹਿਲਾ ਗੀਤ ਆ, ਬਾਅਦ ਦੇ ਵਿੱਚ ਕਈ ਬਣ ਗਏ ਹੋਣਗੇ।
ਇੱਕੋ ਹੀ ਇੱਕੋ ਹੀ ਆ ਇਹ ਪਹਿਲੇ ਗੀਤ ਆ, ਪਹਿਲਾ, ਹਾਂ ਪਹਿਲਾ ਗੀਤ ਆ।
ਹਾਂਜੀ, ਠੀਕ ਹੈ ਜੀ।
ਚਲੋ ਮੈਨੂੰ ਇਹ ਸੀ ਕਿ ਮੈਂ ਕਿਹਾ ਚਮਕੀਲਾ ਸਾਹਿਬ ਮੇਰਾ ਗੀਤ ਗਾ ਰਿਹਾ।
ਵਾਹ ਜੀ।
ਇਹ ਤੋਂ ਵੱਡੀ ਕੀ ਹੋ ਗੱਲ ਹੋ ਸਕਦੀ?
ਚਮਕੀਲਾ ਮੇਰੇ ਅਸਲ ਸੋਲੋ ਗੀਤ ਸੀ ਇਹ, ਉਹਨਾਂ ਤੋਂ ਉੱਥੇ ਜਾ ਕੇ ਭਾਈ ਨੇ ਦੁਕਾਨਾਂ ਬਣਾ ਦੁਕਾਨਾਂ ਬਣਾਤਾ ਜੀ।
ਸੋਲੋ ਉੱਥੇ ਜਾ ਕੇ ਉਹਨਾਂ ਡਿਊਟ ਕਰਤਾ। ਇਹ ਗੀਤ ਤਾਂ ਸੋਲੋ ਲਿਖਿਆ ਤੁਹਾਡੇ ਦੁਆਰਾ, ਇਹ ਉਹ ਉਹਨਾਂ ਦੇ ਦਿਮਾਗ ਦੀ ਕਾਢ ਆ ਜੀ ਵੀ ਇਹਨੂੰ ਡਿਊਟ ਕੀਤਾ ਜਾਵੇ।
ਹਾਂਜੀ ਹਾਂਜੀ ਹਾਂ। ਇਹ ਲਿਖੇ ਹੀ ਤਾਂ ਹੁੰਦਾ ਜੀ ਜਦੋਂ ਪਤਾ ਕਿ ਮੂਹਰੇ ਗੀਤ ਰਿਕਾਰਡ ਹੋ ਜਾਣਾ, ਨਹੀਂ ਲਿਖ ਨਹੀਂ ਹੁੰਦਾ ਹੈਗਾ।
ਬਿਲਕੁਲ, ਹਾਂਜੀ। ਇਹ ਇਹ ਤੁਸੀਂ ਫਿਰ ਮੌਕੇ ਤੇ?
ਮੈਂ ਮੈਂ ਜੀ ਰਾਤੋਂ ਰਾਤ ਹੀ ਮੈਂ ਪੰਜ ਅੰਤਰੇ ਲਿਖੇ ਇਹਦੇ, ਜਿੰਨਾ ਕਿ ਮੈਨੂੰ ਜੋ ਵੀ ਮੈਨੂੰ ਹਿਸਟਰੀ ਯਾਦ ਸੀ, ਉਹ 'ਚੋਂ ਤਿੰਨ ਹੋ ਗਏ।
ਅੱਛਾ ਜੀ, ਠੀਕ ਹੈ,
ਯਾਨੀ ਇਹ ਹੈ ਕਿ ਖੁਸ਼ੀ ਵੀ ਹੋਈ।
ਵਾਹ,
ਉੱਥੇ ਆ ਕੇ ਦੱਸਿਆ ਵੀ ਚਮਕੀਲਾ ਜੀ ਨੇ ਵੀ ਸੇਵੇ ਗੀਤ ਬਹੁਤ ਵਧੀਆ ਹੋਇਆ ਤੇਰਾ, ਤੇਰੇ ਉਹਦੇ ਮਗਰ ਬੋਲੀ ਆ ਕਮਲ ਜੀ ਨੀਰੂ ਕੋਰਸ
ਅੱਛਾ ਜੀ, ਹਾਂ ਹਾਂ ਹਾਂ, ਵਾਹ,
ਵਾਹ ਜੀ।
ਕਿੱਕਰ ਡਾਲੇ ਵਾਲਾ,
ਵਾਹ ਜੀ।
ਹਾਂ ਹਾਂ ਹਾਂ।
ਤੇ ਹੋਰ ਵੀ ਖੁਸ਼ੀ ਹੋਈ। ਚੱਲ ਨੀਰੂ, ਹਾਂਜੀ ਹਾਂਜੀ, ਖੁਸ਼ੀ ਤਾਂ ਹੋਣੀ ਕੁਦਰਤੀ ਹੋਣੀ ਸੀ।
ਇਹ ਕੋਰਸ ਜਿਹੜਾ ਕਮਲਜੀਤ ਨੀਰੂ ਤੇ ਕਿੱਕਰ ਡਾਲੇ ਵਾਲਾ ਉਹਨਾਂ ਦਾ, ਠੀਕ ਹੈ ਜੀ,
ਮੈਂ ਕਿਹਾ ਬਾਈ ਜੀ ਫਿਰ ਪਾਰਟੀ ਵਗੈਰਾ?
ਹਾਂਜੀ,
ਕਹਿੰਦਾ ਪਾਰਟੀ ਯਾਰ ਸੇਵਾ ਸਿੰਘ ਮੈਂ ਤੈਨੂੰ ਦੇਣੀ ਅੱਜ ਪਾਰਟੀ।
ਅੱਛਾ,
ਵਾਹ।
ਫੇਰ ਵੀ ਉਹਨੇ ਕੈਸਟ ਆ ਗਈ, ਫੇਰ ਵੀ ਉਹਨੇ ਪਾਰਟੀ, ਰਿਕਾਰਡ ਆ ਗਿਆ ਫੇਰ ਵੀ ਚਮਕੀਲਾ ਸਾਹਿਬ ਦੀ ਪਾਰਟੀ।
ਹਾਂ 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 ਹਾਂ,
ਜਾਣੀ ਉਹ ਕਹਿੰਦੇ ਨਾ ਸੇਵੇ ਤੇਰੇ ਨਹੀਂ ਪੈਸੇ ਖਰਚਾਉਣੇ।
ਵਾਹ, ਹਾਂ ਹਾਂ ਹਾਂ,
ਜਾਣੀ ਦਲੇਰ ਦਿਲ ਸੀ ਚਮਕੀਲਾ, ਚਮਕੀਲਾ ਹੀ ਸੀ, ਬੜਾ ਫੁਰਤੀਲਾ ਸੀ, ਬੜਾ ਸੁਰੀਲਾ ਸੀ।
ਵਾਹ ਜੀ।
ਹਾਂ, ਪਰ ਜਿੱਡਾ ਉਹਦਾ ਦਿਲ ਸੀ
ਠੀਕ ਹੈ ਜੀ, ਵਾਹ ਜੀ ਵਾਹ, ਹਾਂਜੀ,
ਬਾ ਉਹਨੂੰ ਆਪਾਂ ਫੋਲ ਕੇ ਨਹੀਂ ਦੇ ਸਕਦੇ ਸੀ, ਜਿੱਡਾ ਉਹਦਾ ਦਿਲ ਸੀ। ਬਹੁਤ ਹਰ ਬੰਦੇ ਦੀ ਮਦਦ ਕਰਦਾ ਸੀ, ਹਰ ਬੰਦੇ ਦੇ, ਗਰੀਬ ਗੁਰਬੇ ਦੀ ਜ਼ਿਆਦਾ ਮਦਦ ਕਰਦਾ
ਕੰਮ ਆਉਂਦਾ ਸੀ,
ਵਾਹ।
ਜੀ। ਹਾਂਜੀ, ਨਹੀਂ ਨਹੀਂ ਉਹਨੂੰ ਕੀ ਸੀ, ਮੇਰਾ ਹਜ਼ਾਰ ਦੋ ਹਜ਼ਾਰ ਲਵਾਈ ਦੇਣਾ ਸੀ।
ਕਿਆ ਬਾਤ ਹੈ।
ਮੈਂ ਭਾਵੇਂ ਛਿੰਦੇ ਤੋਂ ਫੜਦਾ, ਮੈਂ ਭਾਵੇਂ ਤੋਂ ਮਰਜ਼ੀ ਫੜਦਾ,
ਬਿਲਕੁਲ, ਕਿਤੋਂ ਵੀ ਕਰਦੇ।
ਜਿਵੇਂ ਵੀ ਮਤਲਬ ਫਿਰ ਤੁਹਾਨੂੰ ਵੰਡ ਸਾਰਨਾ ਹੀ ਪੈਣਾ ਸੀ।
ਤੇ ਨਾ ਵੱਡਾ ਜਮਾਂ ਹੀ ਨਹੀਂ। ਉਹ ਬਸ ਕਹਿੰਦਾ ਵੀ ਪਾਰਟੀਆਂ ਮੇਰੀਆਂ ਹੀ ਆ, ਕੋਈ ਨਹੀਂ।